ਜੀ ਸਤਿ ਸ਼੍ਰੀ ਅਕਾਲ ਜੀ। ਜਾਗੋ ਵਾਲੀ ਰਾਤ ਨੂੰ ਜੇ ਗਰਾਰੇ ਸ਼ਰਾਰੇ ਨਾ ਪਾਏ ਤਾਂ ਫਿਰ ਤਾਂ ਵਿਆਹ ਵੀ ਅਧੂਰਾ ਜਿਹਾ ਲੱਗੂਗਾ, ਕਿਉਂਕਿ ਹੁਣ ਤਾਂ ਟ੍ਰੈਂਡ ਦੇ ਵਿੱਚ ਨੇ। ਗਰਾਰੇ ਸ਼ਰਾਰੇ ਵਾਲੇ ਸੂਟਸ ਲੈ ਕੇ ਆਏ ਆ, ਬਹੁਤ ਜ਼ਿਆਦਾ ਸੋਹਣੇ ਨੇ। ਫੁੱਲ ਐਮਬ੍ਰੋਇਡਰੀ ਔਰ ਸ਼ਿਮਰ ਦੇ ਫੈਬਰਿਕ ਹੋਣਗੇ ਔਰ ਇਹਨਾਂ ਦੀ ਡਿਜ਼ਾਈਨਿੰਗ ਦੇ ਅਲੱਗ-ਅਲੱਗ ਅਕੋਰਡਿੰਗ ਹੀ ਇਹਨਾਂ ਦਾ ਪ੍ਰਾਈਸ ਹੋਊਗਾ। ਸੋ ਤੁਸੀਂ ਇਹਨਾਂ ਨੂੰ ਗਰਾਰਾ, ਸ਼ਰਾਰਾ ਜਾਂ ਸਲਵਾਰ ਸੂਟ ਵੀ ਸਟਿਚ ਕਰਵਾ ਸਕਦੇ ਹੋ ਔਰ ਫੁੱਲ ਫੈਬਰਿਕ ਹੋਊਗਾ, ਵਿਦ ਦੁਪੱਟੇ ਵੀ ਐਮਬ੍ਰੋਇਡਰੀ ਦੇ ਵਿੱਚ ਆਉਣਗੇ। ਬਾਕੀ ਅੱਜ ਜਿਹੜੇ ਹੈਂਡ ਵਰਕ ਦੇ ਸੂਟਸ ਸਾਰੇ ਐਡ ਔਨ ਕੀਤੇ ਹਨ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਨੂੰ ਤੁਸੀਂ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਤੇ ਐਡ ਔਨ ਕਰ ਸਕਦੇ ਹੋ। ਸਪੈਸ਼ਲ ਜਾਗੋ ਵਾਸਤੇ ਲਿਸ਼ਕਣ ਪਿਕਸ਼ਨ ਵਾਲੇ ਸਾਰੇ ਸੂਟ ਨੇ। ਆਪਾਂ ਅੱਜ ਵੈਲਵੈਟ ਦੇ ਸੂਟ ਵੀ ਐਡ ਔਨ ਕੀਤੇ ਨੇ, ਕਿਉਂਕਿ ਰਾਤ ਨੂੰ ਫਿਰ ਵੈਲਵੈਟ ਦੇ ਸੂਟ ਜ਼ਿਆਦਾ ਅੱਛੇ ਲੱਗਦੇ ਨੇ ਔਰ ਵੈਲਵੈਟ ਦੇ ਸੂਟਾਂ ਦੇ ਉੱਪਰ ਜਦੋਂ ਹੈਂਡ ਐਮਬ੍ਰੋਇਡਰੀ ਹੁੰਦੀ ਹੈ ਤਾਂ ਹੋਰ ਵੀ ਜ਼ਿਆਦਾ ਸੋਹਣੀਆਂ ਪਿਕਸ ਆਉਂਦੀਆਂ ਨੇ। ਸੋ ਤੁਸੀਂ ਇਹਨਾਂ ਨੂੰ ਸੋਹਣੇ ਸੋਹਣੇ ਸੂਟਾਂ ਨੂੰ ਆਪਣੇ ਪਿਕਸ ਲੈ ਕੇ WhatsApp 'ਤੇ ਆਰਡਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ, ਪੇਮੈਂਟ।